ਡੇਢ ਘੰਟਾ ਮੇਰੇ ਖਿਆਲ ਲੇਟ ਹੋ ਗਿਆ, ਕਿਉਂਕਿ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਮੈਂ ਅੱਜ ਤੱਕ ਆਪਣੇ ਕਿਸੇ ਪ੍ਰੋਗਰਾਮ ਤੇ ਲੇਟ ਨਹੀਂ ਹੋਇਆ, ਪਰ ਕੁਝ ਵਜ੍ਹਾ ਇਹੋ ਜਿਹੀ ਹੋਈ ਤੇ ਪਿੱਛੇ ਜਾਮ ਲੱਗ ਗਿਆ, ਤਾਂ ਕਰਕੇ ਮੈਂ ਲੇਟ ਹੋ ਗਿਆ। ਸੋ ਮਾਫੀ ਚਾਹੁੰਦਾ, ਮੈਨੂੰ ਉਮੀਦ ਹੈ ਕਿ ਤੁਸੀਂ ਮਾਫ ਵੀ ਕਰੋਗੇ। ਤੇ ਬਾਕੀ ਪਿੰਡ ਮਚਾਕੀ ਦੇ ਸਾਰੇ ਸੂਝਵਾਨ ਸੱਜਣੋ, ਮੇਰੀਆਂ ਭੈਣਾਂ, ਬਜ਼ੁਰਗ, ਦੋਸਤ ਤੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਤੇ ਸਾਡੇ ਬਾਪੂ ਜੀ ਵੱਡੇ ਸੇਖੋਂ ਸਾਹਿਬ, ਪਰਮਾਰ ਜੀ, ਬਲਾਕ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਔਰ ਧੰਨਵਾਦ। ਸਿਆਣੇ ਕਹਿੰਦੇ ਆ, ਜੇ ਕਿਸੇ ਬੰਦੇ ਦਾ ਪਤਾ ਕਰਨਾ ਹੋਵੇ ਵੀ ਕਿਹੋ ਜਿਹਾ ਜਾਂ ਉਹਦੇ ਕਰੈਕਟਰ ਦਾ ਪਤਾ ਕਰਨਾ ਹੋਵੇ ਕਿਹੋ ਜਿਹਾ, ਤਾਂ ਉਹਦਾ ਪਿੰਡ ਸਭ ਤੋਂ ਪਹਿਲਾਂ ਦੱਸਦਾ ਵੀ ਉਹ ਬੰਦਾ ਕਿਹੋ ਜਿਹਾ। ਅੱਜ ਬੜੀ ਖੁਸ਼ੀ ਹੋਈ ਕਿ ਸਾਰਾ ਪਿੰਡ, ਚਾਹੇ ਛੋਟਾ ਪਿੰਡ ਹੈ, ਪਰ ਬਹੁਤ ਤਾਦਾਦ ਦੇ ਵਿੱਚ ਲੋਕ ਆਏ ਤੇ ਇੰਨਾ ਨਿੱਘਾ ਸਵਾਗਤ ਕੀਤਾ। ਸੇਖੋਂ ਸਾਹਿਬ, thank you so much. ਇਹ ਤੁਹਾਡੀ ਇੱਥੇ ਪਿੰਡ ਦੀ ਜੋ ਇੱਜ਼ਤ ਬਣੀ ਹੈ ਤੁਹਾਡੀ, ਜਾਂ ਤੁਸੀਂ ਇਹਨਾਂ ਨੂੰ ਇੰਨਾ ਪਿਆਰ ਕਰਦੇ ਹੋ, ਤਾਂ ਹੀ ਲੋਕ ਤੁਹਾਨੂੰ ਇੰਨਾ ਪਿਆਰ ਕਰਦੇ ਨੇ। ਬਾਕੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਵੇਂ ਸੇਖੋਂ ਸਾਹਿਬ ਨੇ ਕਿਹਾ ਕਿ ਮੇਰੀ ਕੋਈ ਫਾਈਲ ਰਿਜੈਕਟ ਨਹੀਂ ਹੋਈ, ਕਿ ਮੈਂ ਬਹੁਤ ਮਾਨ ਸਾਹਿਬ ਦਾ ਚਹੇਤਾ ਤੇ ਹੁਣ ਹੋਰ ਵੀ ਇੱਕ ਚਹੇਤਾ ਆ ਗਿਆ। ਮੈਂ, ਮੇਰਾ ਭਰਾ ਹੈ ਭਗਵੰਤ ਮਾਨ, ਅਸੀਂ ਬਚਪਨ ਤੋਂ ਇਕੱਠੇ ਆ। ਜਦੋਂ ਸਤਾਰਾਂ ਅਠਾਰਾਂ ਸਾਲਾਂ ਦੇ ਸੀਗੇ, ਉਦੋਂ ਤੋਂ ਅੱਜ ਤੱਕ ਇਕੱਠੇ ਆ। ਇੱਕ ਮਿਸਾਲ ਹੁੰਦੀ ਹੈ, ਕਿਉਂਕਿ ਜਦੋਂ ਦੋਸਤੀਆਂ ਨਿਭਦੀਆਂ ਨੇ, ਜਾਂ ਕੋਈ ਦੋ ਸਾਲ, ਚਾਰ ਸਾਲ ਜਾਂ ਛੇ ਮਹੀਨਿਆਂ ਦੀ ਦੋਸਤੀ ਨਹੀਂ, ਇਹ ਘੱਟ ਤੋਂ ਘੱਟ ਤੀਹ ਸਾਲਾਂ ਦੀ ਦੋਸਤੀ ਹੈ। ਜੇ ਤੁਸੀਂ ਕਿਸੇ ਦੇ ਦੋਸਤ ਬਣਦੇ ਹੋ ਤਾਂ ਘੱਟ ਤੋਂ ਘੱਟ ਤੁਹਾਨੂੰ ਇੰਨੇ ਸਾਲ ਦੇਣੇ ਪੈਂਦੇ ਆ। ਸੋ ਮੈਂ ਪੂਰੀ ਪੂਰੇ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਕੋਈ ਵੀ ਤੁਹਾਡੇ ਇਲਾਕੇ ਦਾ ਕੰਮ ਹੋਊ, ਭਗਵੰਤ ਮਾਨ ਸਾਹਿਬ ਦਾ ਹੱਥ ਫੜ ਕੇ ਉਹਦੇ ਹਰੇ ਪੈਨ ਤੋਂ ਸਾਈਨ ਕਰਾਵਾਂਗੇ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਬਾਕੀ ਇਹ ਵੀ ਵਾਅਦਾ ਕਰਦਾ ਕਿ ਤੁਸੀਂ ਆਪਣੇ ਫਰੀਦਕੋਟ ਇਲਾਕੇ ਦੀ ਵੀਡੀਓ ਬਣਾ ਕੇ ਰੱਖ ਲਓ, ਜੇ ਆਉਣ ਵਾਲੇ ਪੰਜ ਸਾਲਾਂ ਵਿੱਚ ਜੇ ਨੁਹਾਰ ਨਾ ਬਦਲਤੀ ਤਾਂ ਕਹੋ।
ਬੋਲੇ ਸੋ ਨਿਹਾਲ।
ਜਿਵੇਂ ਗੁਰਦੇਵ ਸਾਹਿਬ ਨੇ ਕਿਹਾ ਕਿ ਜਦੋਂ ਅਸੀਂ ਇਹਨਾਂ ਦੇ ਘਰ ਤੋਂ ਨਿਕਲੇ, ਇੱਕ ਬੜਾ ਵੱਡਾ ਜੰਗਲ ਟਾਈਪ ਇੱਥੇ ਜਿਹੜੀਆਂ ਪਹਾੜੀ ਕਿੱਕਰਾਂ ਜੀਆਂ ਸੀਗੀਆਂ। ਮੈਂ ਸੇਖੋਂ ਸਾਹਿਬ ਤੋਂ ਪੁੱਛਿਆ ਕਿ ਸੇਖੋਂ ਸਾਹਿਬ, ਇਹ ਜਗ੍ਹਾ ਵਿਹਲੀ ਪਈ ਹੈ, ਇਹ ਇਹ ਕਿਹਦੀ ਜਗ੍ਹਾ ਹੈ, ਸਰਕਾਰ ਦੀ ਹੈ ਜਾਂ? ਇਹਨਾਂ ਨੇ ਦੱਸਿਆ ਕਿ ਇੱਥੇ ਕਿਸੇ ਵੇਲੇ ਜਹਾਜ਼ ਉਡਾਉਂਦੇ ਸੀ ਮਹਾਰਾਜਾ ਸਾਹਿਬ। ਤੇ ਅਸੀਂ ਇਹ ਵੀ ਤੁਹਾਨੂੰ ਵਾਅਦਾ ਕਰਦੇ ਹਾਂ, ਸੇਖੋਂ ਸਾਹਿਬ ਦੇ ਨਾਲ ਮਿਲ ਕੇ ਇੱਥੇ ਦੁਬਾਰਾ ਜਹਾਜ਼ ਉਡਾਵਾਂਗੇ ਆਪਾਂ। ਜਿਹੜੇ ਸਾਡੇ ਘਰਾਂ ਦੇ ਧੀ ਪੁੱਤ ਇਸ ਇਲਾਕੇ ਦੇ ਇੱਥੇ ਜਹਾਜ਼ ਸਿੱਖਣ ਦਾ ਕੋਈ ਟ੍ਰੇਨਿੰਗ ਸਕੂਲ ਬਣਵਾਵਾਂਗੇ। ਸੋ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਮਿਲੀ ਹੈ। ਬਾਬਾ ਫਰੀਦ ਜੀ ਮਾਨਵਤਾ ਦੇ ਐਡੇ ਸੱਚੇ ਸੁੱਚੇ ਸੰਤ ਹੋਏ ਨੇ। ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਤੁਰਾਂਗੇ, ਉਹਨਾਂ ਦੇ ਆਸ਼ੀਰਵਾਦ ਨਾਲ ਤੁਰੇ ਹਾਂ ਤੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ, ਜਾਣ ਕੇ ਇਹ ਗੱਲ ਤੁਹਾਨੂੰ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ ਕੱਲੀ ਕੱਲੀ ਜਿਹੜੀ ਵੀ ਤੁਹਾਡੇ ਇਲਾਕੇ ਦੀ ਸਮੱਸਿਆ ਹੋਊ, ਉਹ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸੋ ਮੈਂ ਬੜਾ ਧੰਨਵਾਦੀ ਹਾਂ ਸਾਰੇ ਐਮਐਲਏ ਸਾਹਿਬਾਨਾਂ ਦਾ, ਕਿਉਂਕਿ ਪੂਰੀ ਕਨਸਟੀਚੁਐਂਸੀ ਦੇ ਵਿੱਚ ਜਿੰਨੇ ਵੀ ਐਮਐਲਏ ਸਾਨੂੰ ਮਿਲੇ, ਸਾਰਿਆਂ ਨੇ ਬੜੇ ਵਧੀਆ ਕੰਮ ਕੀਤੇ ਹੋਏ ਆ। ਲੋਕ ਇੰਨੇ ਖੁਸ਼ ਹੈ ਸਾਰਿਆਂ ਤੋਂ। ਔਰ ਜਦੋਂ ਸਾਡੀਆਂ ਹੋਰ ਵੀ ਬਾਹਾਂ ਸਾਡੇ ਨਾਲ ਜੁੜ ਗਈਆਂ, ਕਿਉਂਕਿ ਮਾਨ ਸਾਹਿਬ ਇਕੱਲੇ ਸੀਗੇ ਪਹਿਲਾਂ, ਸਾਨੂੰ ਪਾਰਲੀਮੈਂਟ ਦਾ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਪਾਰਲੀਮੈਂਟ 'ਚ ਹੁੰਦਾ ਕੀ ਹੈ, ਐਮਪੀ ਦੇ ਕੰਮ ਕੀ ਹੁੰਦੇ ਨੇ। ਪਹਿਲੇ ਐਮਪੀ ਨੇ ਜਿਹੜੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਲਾਈਵ ਹੋ ਕੇ ਦੱਸਤਾ ਵੀ ਪਾਰਲੀਮੈਂਟ ਦੇ ਵਿੱਚ ਆਹ ਮੁੱਦੇ ਚੱਕੇ ਜਾਂਦੇ ਨੇ। ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਿੱਥੋਂ ਭਗਵੰਤ ਮਾਨ ਨੇ ਛੱਡਿਆ, ਉੱਥੋਂ ਸ਼ੁਰੂ ਕਰਾਂਗੇ ਆਪਾਂ।
ਇਨਕਲਾਬ ਜਿੰਦਾਬਾਦ! ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਾਕੀ ਇੰਡੀਆ ਗਵਰਨਮੈਂਟ ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਸਾਡੇ ਮਾਨਯੋਗ ਸਾਡੀ ਪਾਰਟੀ ਆਪ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ, ਕਿਉਂਕਿ ਇਹ ਡਰਦੇ ਨੇ ਕਿ ਜਿਹੜੀ ਵੀ ਆਪੋਜੀਸ਼ਨ ਕੁਝ ਬੋਲਦੀ ਹੈ ਜਾਂ ਹਿੰਮਤ ਰੱਖਦੀ ਹੈ, ਉਹਨੂੰ ਪਹਿਲੇ ਹੀ ਆਪਾਂ ਕਿਸੇ ਨਾ ਕਿਸੇ ਬਹਾਨੇ ਉਹਨਾਂ ਨੂੰ ਅੰਦਰ ਡੱਕ ਦਈਏ, ਕਿਉਂਕਿ ਇਹ ਲੋਕਤੰਤਰ ਲੋਕਤੰਤਰ ਬਿਲਕੁਲ ਖਤਮ ਕਰਨਾ ਚਾਹੁੰਦੇ ਆ, ਤਾਨਾਸ਼ਾਹੀ ਚਾਹੁੰਦੇ ਆ। ਜੇ ਕਿਤੇ ਇਹ ਦੁਬਾਰਾ ਆ ਗਏ ਤਾਂ ਫਿਰ ਇਹ ਸਮਝ ਲਓ ਵੀ ਮੁੜ ਕੇ ਮੈਨੂੰ ਲੱਗਦਾ ਵੋਟਾਂ ਵੀ ਨਹੀਂ ਪੈਣੀਆਂ, ਇਹਨਾਂ ਨੇ ਆਪਣੇ ਆਪ ਹੀ ਰਾਜ ਕਰਿਆ ਕਰਨਾ। ਸੋ ਸੋਚਣਾ ਆਪਾਂ ਕਿ ਆਪਾਂ ਡੈਮੋਕ੍ਰੇਸੀ, ਆਪਣਾ ਲੋਕਤੰਤਰ ਬਚਾ ਕੇ ਰੱਖਣਾ। ਜੇ ਲੋਕਤੰਤਰ ਹੋਊਗਾ ਤਾਂ ਹੀ ਆਪਾਂ ਜਿਹੜੇ ਲੋਕਾਂ ਦੀ ਆਵਾਜ਼ ਬੁਲੰਦ ਹੋਊਗੀ। ਜੇ ਲੋਕਾਂ ਦੀ ਆਵਾਜ਼ ਹੀ ਬੁਲੰਦ ਬੰਦ ਕਰਤੀ ਤਾਂ ਬੁਲੰਦ ਕਿੱਥੋਂ ਹੋਣਾ? ਸਾਰਾ ਕੁਝ ਇਹਨਾਂ ਦੇ ਹੱਥ 'ਚ ਹੀ ਹੋ ਜਾਣਾ। ਸੋ ਟਾਈਮ ਥੋੜਾ ਤੇ ਜਾਣਾ ਕਾਫੀ ਥਾਂ ਤੇ ਹੈ। ਮੈਂ ਇੰਨੀਆਂ ਕੁ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ ਤੇ ਬਾਕੀ ਦੁਬਾਰਾ ਫੇਰ ਆਉਂਦੇ ਰਵਾਂਗੇ। ਮਜਾਕੀ ਪਿੰਡ ਐਮਐਲਏ ਸਾਹਿਬ ਦਾ ਆਪਣਾ ਪਿੰਡ ਹੈ, ਦੁਬਾਰੇ ਵੀ ਇੱਥੋਂ ਹੀ ਸ਼ੁਰੂ ਕਰਾਂਗੇ। ਰੱਬ ਸੁੱਖ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।